ਫੈਸਲਾ ਪੰਜਾਬੀਆਂ ਨੇ, ਲੁਧਿਆਣੇ ਵਾਲਿਆਂ ਨੇ ਕਰਨਾ ਹੈ।
ਹੂੰ
ਕੌਣ ਜਿੱਤੇਗਾ, ਪਰ ਨਜ਼ਰਾਂ ਪੂਰੇ ਪੰਜਾਬ ਦੀਆਂ ਇਹ ਚੋਣ ਦੇ ਉੱਤੇ ਪੂਰੀ ਤਰ੍ਹਾਂ ਟਿਕੀਆਂ। ਉਹ ਤਾਂ ਹੈ ਹੀ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਅਰਵਿੰਦ kejriwal, ਦੇਖੋ ਉਹ ਵੀ ਲੁਧਿਆਣਾ ਦੇ ਚੱਕਰ ਲਾ ਰਿਹਾ।
ਜੀ,
sukhbirbadal ਵੀ ਮੈਂ ਦੇਖ ਰਿਹਾ ਸੀ ਪਿਛਲੇ ਦਿਨਾਂ 'ਚ ਲਗਾਤਾਰ ਡੇਰੇ ਲਾ ਰਿਹਾ ਲੁਧਿਆਣਾ 'ਚ। ਔਰ ਪ੍ਰਧਾਨ ਮੰਤਰੀ ਨਰਿੰਦਰ modi ਲਗਾਤਾਰ ਇਹ ਕਹਿ ਰਿਹਾ ਕਿ ਕਿਸ ਤਰੀਕੇ ਨਾਲ ਜਿਹੜੇ ਹੈਗੇ ਉੱਥੇ ਅੱਤਵਾਦੀਆਂ ਦੇ ਟਿਕਾਣੇ ਤਬਾਹ ਕੀਤੇ ਗਏ, ਇਹਨਾਂ ਦੀਆਂ ਜਾਇਦਾਦਾਂ ਪੰਜਾਬ 'ਚ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਹੁਣ ਆਨਲਾਈਨ ਹੋਣ ਦੇ ਨਾਲ ਸੌਖੀ ਰਜਿਸਟਰੀ ਵਾਲਾ ਜਿਹੜਾ ਸਿਸਟਮ ਸ਼ੁਰੂ ਕੀਤਾ ਗਿਆ।
ਜੀ।
ਕੀ ਮਹਿਲਾ ਕਾਂਸਟੇਬਲ ਆਪਣੇ ਆਪ 'ਚ ਇੰਨੀ ਸਮਰੱਥ ਸੀ ਕਿ ਇੰਨਾ ਕੁਝ ਕਰਦੇ ਰਹੇ ਔਰ ਪਤਾ ਨਹੀਂ ਲੱਗਿਆ?
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ news ਬਿਹਾਈਂਡ news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਵੀ ਢੇਰ ਸਾਰੀਆਂ ਖਬਰਾਂ ਤੁਹਾਡੇ ਲਈ ਲੈ ਕੇ ਆਏ ਹਾਂ, ਅਜਿਹੀਆਂ ਖਬਰਾਂ ਜੋ ਰਾਜਨੀਤੀ ਨਾਲ ਜੁੜੀਆਂ ਨੇ, ਸਮਾਜ ਨਾਲ ਜੁੜੀਆਂ ਨੇ, ਪੰਥਕ ਮੁੱਦਿਆਂ ਦੇ ਨਾਲ ਜੁੜੀਆਂ ਨੇ। ਇਹਨਾਂ ਤਮਾਮ ਖਬਰਾਂ ਉੱਪਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜ ਗਏ ਨੇ ਸੀਨੀਅਰ ਜਰਨਲਿਸਟ ਜਗਤਾਰ ਸਿੰਘ ਸਿੱਧੂ ਜੀ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਮਿਹਰਬਾਨੀ ਸੱਦੇ ਦੇ ਲਈ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ, ਲਓ ਸਵਾਲ।
ਜੀ ਸਿੱਧੂ ਸਾਹਿਬ, ਲੁਧਿਆਣਾ ਵੈਸਟ ਦੇ ਵਿੱਚ ਇਲੈਕਸ਼ਨ ਦਾ ਬਿਗੁਲ ਵੱਜ ਚੁੱਕਿਆ ਹੈ। ਇਲੈਕਸ਼ਨ ਕਮਿਸ਼ਨ ਨੇ ਤਰੀਕਾਂ ਜਾਰੀ ਕਰ ਦਿੱਤੀਆਂ ਸੀ ਬੀਤੇ ਦਿਨ ਔਰ ਫਿਲਹਾਲ ਹਰ ਪਾਰਟੀ ਆਪਣੇ ਵੱਲੋਂ ਤਿਆਰੀ ਕਰ ਰਹੀ ਹੈ। ਜ਼ਿਆਦਾਤਰ ਪਾਰਟੀਆਂ ਦੇ ਕੈਂਡੀਡੇਟ ਜੇ ਜੋ ਨੇ ਉਹਨਾਂ ਦਾ ਪਤਾ ਲੱਗ ਚੁੱਕਿਆ ਹੈ। ਕੀ ਕਹਿਣਾ ਚਾਹੋਗੇ ਲੁਧਿਆਣਾ ਵੈਸਟ ਦੇ ਇਲੈਕਸ਼ਨ ਦੇ ਮਾਹੌਲ ਬਾਰੇ?
ਅਹਿਮ ਸਵਾਲ ਹੈ, ਆਪਾਂ ਕਹੀਏ ਲੁਧਿਆਣਾ ਪੱਛਮੀ ਦੀ ਜਿਹੜੀ ਵਿਧਾਨ ਸਭਾ ਦੀ ਉਪ ਚੋਣ ਹੈ ਉਹਦੇ ਲਈ ਬਿਗਲ ਨਹੀਂ ਵੱਜਿਆ, ਸਗੋਂ ਇਹ ਤਾਂ ਬਿਗਲ ਜਿਹੜਾ ਆ ਰਹੀ ਜਿਹੜੀ ਪੰਜਾਬ ਵਿਧਾਨ ਸਭਾ ਦੀ ਸਤਾਈ ਦੀ ਚੋਣ ਹੈ ਉਹਦੇ ਲਈ ਵੱਜ ਚੁੱਕਿਆ ਹੈ।
ਜੀ ਜੀ
ਕਿਉਂਕਿ ਪੋਲੀਟੀਕਲ ਪਾਰਟੀਆਂ ਇਹ ਕਹਿ ਰਹੀ ਹੈ ਕਿ ਲੁਧਿਆਣਾ ਪੱਛਮੀ ਜਿਹੜੀ ਤੇ ਚੋਣ ਜਿੱਤੇਗੀ ਉਹਦੇ ਲਈ ਅੱਗੇ ਵਿਧਾਨ ਸਭਾ ਲਈ ਰਾਹ ਖੁੱਲ੍ਹੇਗਾ ਜਾ ਕੇ।
ਜੀ ਹੂੰ
ਫੈਸਲਾ ਪੰਜਾਬੀਆਂ ਨੇ, ਲੁਧਿਆਣੇ ਵਾਲਿਆਂ ਨੇ ਕਰਨਾ ਹੈ।
ਹੂੰ
ਕੌਣ ਜਿੱਤੇਗਾ, ਪਰ ਨਜ਼ਰਾਂ ਪੂਰੇ ਪੰਜਾਬ ਦੀਆਂ ਇਹ ਚੋਣ ਦੇ ਉੱਤੇ ਪੂਰੀ ਤਰ੍ਹਾਂ ਟਿਕੀਆਂ।
ਜੀ।
ਬਹੁਤ ਹੀ ਦਿਲਚਸਪ ਸਥਿਤੀ ਬਣੀ ਹੋਈ ਹੈ ਇਸ ਵੇਲੇ। ਦੇਖੋ, ਜੇ ਆਪਾਂ ਪਾਰਟੀਆਂ ਦੀ ਗੱਲ ਕਰੀਏ ਤਾਂ aamadmiparty ਵੱਲੋਂ ਸੁਨੀਲ ਅਰੋੜਾ ਜਿਹੜੇ ਪਾਰਲੀਮੈਂਟ ਮੈਂਬਰ ਰਹੇ ਆ, ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਖੜ੍ਹੇ ਕੀਤਾ ਗਿਆ। ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਪ ਲਈ ਕਿੰਨੀ ਵੱਡੀ ਅਹਿਮੀਅਤ ਹੋਏਗੀ ਇਹ ਚੋਣ ਦੇ ਲਈ। ਦੂਜੀ ਗੱਲ ਜਿਹੜਾ ਹੈਗਾ congress ਪਾਰਟੀ, ਉਹਨਾਂ ਲਈ ਜਿਹੜੇ ਕਿ ਸਾਬਕਾ ਕੈਬਨਿਟ ਮੰਤਰੀ ਕੱਦਾਵਰ ਆਗੂ ਜਿਹੜੇ ਹੈਗੇ ਆ ਆਸ਼ੂ ਜੀ, ਉਹ ਮੈਦਾਨ 'ਚ ਨੇ।
ਜੀ ਜੀ
ਤੀਜੇ ਜਿਹੜੇ ਇੱਦਾਂ ਹੀ ਸ਼੍ਰੋਮਣੀ akalidal, ਉਹਨਾਂ ਵੱਲੋਂ ਵੀ sukhbirbadal ਦੇ ਲਈ ਬਹੁਤ ਚੋਣ ਅਹਿਮ ਰੱਖਦੀ ਹੈ। ਨਤੀਜੇ ਕੀ ਆਉਂਦੇ ਆ ਤਾਂ ਬਾਅਦ ਦੀ ਗੱਲ ਹੈ, ਪਰ ਪਰਫਾਰਮੈਂਸ ਜ਼ਰੂਰ ਦੇਖੀ ਜਾਏਗੀ। ਉਹਨਾਂ ਵੱਲੋਂ ਵੀ ਉਮੀਦਵਾਰ ਜਿਹੜੇ ਪਰਉਪਕਾਰ ਸਿੰਘ ਘੁੰਮਣ ਮੈਦਾਨ 'ਚ ਹੈ।
ਚੌਥੀ ਧਿਰ ਜਿਹੜੀ ਕਿ ਕੌਮੀ ਪੱਧਰ ਤੇ ਬੜੀ ਅਹਿਮੀਅਤ ਰੱਖਦੀ ਹੈ, ਭਾਰਤੀ ਜਨਤਾ ਪਾਰਟੀ, ਉਹਦਾ ਖਾਨਾ ਅਜੇ ਖਾਲੀ, ਇੰਤਜ਼ਾਰ ਹੈ ਕੌਣ ਆਏਗਾ ਭਾਜਪਾ ਦੇ ਖਾਨੇ 'ਚ।
ਜੀ
ਸੋ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ, ਉਮੀਦਵਾਰ ਵੀ ਮੈਦਾਨ 'ਚ ਆ ਗਿਆ ਭਾਜਪਾ ਨੂੰ ਛੱਡ ਕੇ, ਔਰ ਤੈਅ ਹੋ ਰਿਹਾ ਹੈ ਪੰਜਾਬ ਦੀ ਅਗਲੀ ਜਿਹੜੀ ਆ ਰਹੀ ਵਿਧਾਨ ਸਭਾ ਦੀ ਚੋਣ ਸਤਾਈ ਦੇ ਲਈ ਕਿ ਕੌਣ ਉਹਦੇ 'ਚ ਅੱਗੇ ਜਾ ਸਕਦਾ ਹੈ। ਜੀ।
ਜੀ ਸਿੱਧੂ ਸਾਹਿਬ, ਇੱਕ ਗੱਲ ਨੂੰ ਲੈ ਕੇ ਸ਼ਸ਼ੋ ਪੰਜ ਦੇ ਵਿੱਚ ਨੇ ਲੋਕ। ਸਭ ਤੋਂ ਪਹਿਲਾਂ ਕਿ ਆਮ ਆਦਮੀ ਪਾਰਟੀ ਦਾ ਜੋ ਕੈਂਡੀਡੇਟ ਹੈ, ਉਹਨਾਂ ਦੀ ਸਰਕਾਰ ਹੈ, ਉਹਨਾਂ ਦੇ ਆਲਰੇਡੀ ਲੁਧਿਆਣਾ ਦੇ ਵਿੱਚ ਐਮਐਲਏ ਨੇ, ਤਾਂ ਗੱਲਾਂ ਇਹ ਵੀ ਨੇ ਕਿ ਉਹਨਾਂ ਨੂੰ ਬਲ ਮਿਲੇਗਾ, ਉਹ ਕਿਤੇ ਨਾ ਕਿਤੇ ਪੂਰਾ ਜ਼ੋਰ ਝੋਕਣਗੇ। ਦੂਜੇ ਪਾਸੇ congress ਦੀ ਅਗਰ ਗੱਲ ਕਰੀਏ, rajawarring ਲੁਧਿਆਣਾ ਤੋਂ ਸਾਂਸਦ ਨੇ, ਤਾਂ ਕੀ ਲੁਧਿਆਣਾ ਦੇ ਵਿੱਚ congress ਨੂੰ ਕੁਝ ਫਾਇਦਾ ਮਿਲੇਗਾ? ਕਿਉਂਕਿ ਅਮਰਿੰਦਰ rajawarring ਲੁਧਿਆਣਾ ਦੇ ਵਿੱਚ ਓਨੇ ਨਜ਼ਰ ਨਹੀਂ ਆਏ, ਨਾ ਉਹਨਾਂ ਵੱਲੋਂ ਜ਼ਿਆਦਾ ਉੱਥੇ ਹਾਜ਼ਰੀ ਜਤਾਈ ਗਈ ਹੈ, ਦਿਖਾਈ ਗਈ ਹੈ।
ਦੇਖੋ, ਅਹਿਮ ਸਵਾਲ ਹੈ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਜਿੱਥੇ ਤੱਕ ਸਵਾਲ ਹੈ ਆਮ ਆਦਮੀ ਪਾਰਟੀ ਦਾ, ਉਹਨਾਂ ਦੀ ਪਹਿਲਾਂ ਜਿੱਤੀ ਵੀ ਸੀਟ ਹੈ, ਅਨਫੋਰਚੂਨੇਟਲੀ ਉਹਨਾਂ ਦੇ ਜਿਹੜੇ ਵਿਧਾਇਕ ਹੈਗੇ ਗੋਗੀ, ਉਹ ਨਹੀਂ ਰਹੇ ਤੇ ਜਿਹਦੇ ਕਰਕੇ ਹੁਣ ਉਪ ਚੋਣਾਂ ਹੋ ਰਹੀਆਂ।
ਜੀ, ਜੀ।
ਤੇ ਉਹਨਾਂ ਨੇ ਹੁਣ ਵੀ ਵੱਡਾ ਦਾਅ ਲਾਇਆ ਆਪ ਵੱਲੋਂ ਵੀ, ਜੇ ਪਾਰਲੀਮੈਂਟ ਮੈਂਬਰ ਉਹਨਾਂ ਨੇ ਮੈਦਾਨ 'ਚ ਉਤਾਰਿਆ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਕੇਵਲ ਇੰਨਾ ਹੀ ਨਹੀਂ, ਆਪਾਂ ਪਿਛਲੇ ਦਿਨਾਂ ਦਾ ਜੇ ਜ਼ਿਕਰ ਕਰੀਏ, ਹਾਲਾਂਕਿ ਚੋਣ ਦਾ ਐਲਾਨ ਤਾਂ ਹੁਣ ਹੋਇਆ ਕਿ ਉੱਨੀ ਨੂੰ ਵੋਟਾਂ ਪੈਣਗੀਆਂ ਤੇ ਤੇਈ ਨੂੰ ਨਤੀਜੇ ਆਉਣਗੇ। ਇਸ ਤਰ੍ਹਾਂ ਬਕਾਇਦਾ ਸ਼ਡਿਊਲ ਜਿਹੜਾ ਹੈਗਾ ਚੋਣ ਕਮਿਸ਼ਨ ਵੱਲੋਂ ਜਿਹੜੇ ਸੀ ਸੀ ਬਣਾ ਉਹਨਾਂ ਨੂੰ ਤੈਅ ਕਰ ਦਿੱਤਾ ਗਿਆ ਕਿ ਕਿਸ ਤਰੀਕ ਤੱਕ ਨਾਮਜ਼ਦਗੀਆਂ, ਦੋ ਜੂਨ ਤੱਕ ਜਿਹੜੀਆਂ ਨਾਮਜ਼ਦਗੀਆਂ ਦਾਖਲ ਹੋਣਗੀਆਂ, ਪੰਜ ਜੂਨ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਕਾਗਜ਼ਾਂ ਦੀ ਪੜਤਾਲ ਹੋਏਗੀ ਤੇ ਕਾਗਜ਼ ਤੇ ਗਲਤ ਪਾਏ ਗਏ ਤਾਂ ਰੱਦ ਵੀ ਹੋ ਸਕਦੇ ਆ। ਉਹ ਤੋਂ ਬਾਅਦ ਫਿਰ ਵੋਟਾਂ ਪੈਣਗੀਆਂ ਔਰ ਉੱਨੀ ਜੂਨ ਨੂੰ ਪੈਣਗੀਆਂ ਵੋਟਾਂ ਤੇ ਤੇਈ ਨੂੰ ਆਉਣਗੇ ਨਤੀਜੇ। ਇਹ ਸਾਰਾ ਸ਼ਡਿਊਲ ਤਾਂ ਤੈਅ ਹੋ ਗਿਆ, ਪਰ ਇਸ ਸ਼ਡਿਊਲ ਦੇ ਤੈਅ ਹੋਣ ਤੋਂ ਪਹਿਲਾਂ ਹੀ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਲੁਧਿਆਣਾ ਦਾ ਚੱਕਰ ਲਾ ਰਿਹਾ ਹੈ। ਉੱਥੇ ਜਿਹੜੇ ਹੈਗੇ ਆ ਬਿਜ਼ਨਸਮੈਨ ਆ, ਵੱਖ-ਵੱਖ ਵਰਗਾਂ ਦੇ ਲੋਕ ਆ, ਉਹਨਾਂ ਨਾਲ ਮੀਟਿੰਗਾਂ, ਮੁਲਾਕਾਤਾਂ ਉਹ ਤਾਂ ਹੈ ਹੀ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਅਰਵਿੰਦ kejriwal, ਦੇਖੋ ਉਹ ਵੀ ਲੁਧਿਆਣਾ ਦੇ ਚੱਕਰ ਲਾ ਰਿਹਾ।
ਜੀ,
ਸੋ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਦੋ ਵੱਡੇ ਚਿਹਰੇ, ਇੱਕ ਤਾਂ ਪੰਜਾਬ ਦੇ ਮੁੱਖ ਮੰਤਰੀ, ਦੂਜੇ ਆਪ ਦੇ ਸੁਪਰੀਮੋ ਅਰਵਿੰਦ kejriwal, ਦੋਨਾਂ ਦੀ ਜੋੜੀ ਨੇ ਚੋਣ ਸ਼ੁਰੂ ਹੋਣ ਤੋਂ ਪਹਿਲਾਂ ਹੀ ਲੁਧਿਆਣਾ 'ਚ ਗਾਹ ਪਾਇਆ ਹੋਇਆ ਹੈ।
ਜੀ,
ਸੋ ਇੱਥੋਂ ਪਤਾ ਲੱਗਦਾ ਹੈ ਕਿੱਡੀ ਅਹਿਮੀਅਤ ਆਪ ਦੇ ਲਈ ਇਹ ਸੀਟ ਜਿੱਤਣੀ। ਇੱਦਾਂ ਆਪਾਂ congress ਦਾ ਜ਼ਿਕਰ ਕੀਤਾ, ਤੁਸੀਂ ਗੱਲ ਕੀਤੀ ਹੈ congress ਦੇ ਜਿਹੜੇ ਪ੍ਰਧਾਨ ਵੀ ਹੈ rajawarring, ਪਾਰਲੀਮੈਂਟ ਮੈਂਬਰ ਹੈ, ਉਹਨਾਂ ਲਈ ਵਕਾਰ ਦਾ ਸਵਾਲ ਹੈ ਕਿਉਂਕਿ ਪਾਰਲੀਮੈਂਟ ਸੀਟ ਦੇ ਵਿੱਚ ਹੀ ਆਉਂਦਾ ਹੈ ਹਲਕਾ ਵੀ।
ਜੀ,
ਅਕਸਰ ਜਿਹੜੇ ਵਿਰੋਧੀ ਉਹਨਾਂ ਤੇ ਆਵਾਜ਼ ਚੁੱਕਦੇ ਆ ਕਿ ਜੀ ਨਜ਼ਰ ਨਹੀਂ ਆਉਂਦੇ ਘਰ ਦੇ ਭਾਜਪਾ ਵਾਲੇ ਆਵਾਜ਼ ਚੁੱਕਦੇ ਆ ਕਿ ਜੀ ਨਜ਼ਰ ਨਹੀਂ ਆ ਰਹੇ, ਸਰਗਰਮੀਆਂ 'ਚ ਨਜ਼ਰ ਨਹੀਂ ਆ ਰਹੇ।
ਜੀ,
ਕੋਈ ਕਹਿੰਦਾ ਜਿਹੜਾ ਉਮੀਦਵਾਰ ਆਸ਼ੂ ਉਹਨਾਂ ਨਾਲ ਬਣਦੀ ਨਹੀਂ ਉਹਨਾਂ ਦੀ, ਕੋਈ ਕਹਿੰਦਾ ਕਿ partapbajwa ਨਹੀਂ ਦੇਖੋ ਜੀ, ਜਿਹੜੇ ਵਿਰੋਧੀ ਧਿਰ ਦੇ ਆਗੂ ਨਜ਼ਰ ਨਹੀਂ ਆ ਰਹੇ। ਪਰ ਜਿੱਥੇ ਤੱਕ ਸਵਾਲ ਹੈ congress ਦਾ, congress ਦੀ ਜਿਹੜੀ ਬਾਕੀ ਸਾਰੀ ਲੀਡਰਸ਼ਿਪ ਆਪਾਂ ਪਿਛਲੇ ਦਿਨ ਤੋਂ ਦੇਖ ਰਹੇ ਹਾਂ, ਉਹ ਮੈਦਾਨ 'ਚ ਉਤਰੀ ਵੀ ਹੈ, ਲਗਾਤਾਰ ਸਰਗਰਮ ਹੈ, ਕਿਉਂਕਿ congress ਦੀ ਅਹਿਮੀਅਤ ਇਸ ਕਰਕੇ ਬਣਦੀ ਹੈ। congress ਕਹਿ ਰਹੀ ਹੈ ਕਿ ਜਿਹੜੀ ਸਤਾਈ ਦੀ ਚੋਣ ਦਾ ਆਪਾਂ ਜ਼ਿਕਰ ਕੀਤਾ ਹੈ, ਉਹ ਕਹਿੰਦੇ ਅਸੀਂ ਸੱਤਾ 'ਚ ਆ ਰਹੇ ਹਾਂ। ਖੈਰ ਇਹਦਾ ਮੌਕਾ ਦੱਸੇਗਾ ਕੌਣ ਆਏਗਾ, ਪਰ ਦਾਅਵੇਦਾਰੀ ਦੀ ਆਪਾਂ ਗੱਲ ਕਰ ਰਹੇ ਹਾਂ। congress ਦਾ ਜਿਹੜਾ ਦਾਅਵਾ ਹੈ ਉਹ ਲੁਧਿਆਣਾ 'ਚੋਂ ਰਾਹ ਹੋ ਕੇ ਜਾਏਗਾ।
ਜੀ।
ਇੱਕ ਤਾਂ ਪਾਰਲੀਮੈਂਟ ਮੈਂਬਰ ਆ ਉਹਨਾਂ ਦਾ, ਦੂਜਾ ਲੁਧਿਆਣਾ ਇੱਕ ਤਰ੍ਹਾਂ ਦਾ ਕੇਂਦਰੀ ਹਲਕਾ ਹੈ ਪੰਜਾਬ ਦਾ, ਜਿਹੜੀ ਸੀਟ ਲੁਧਿਆਣਾ ਦੇ ਲੋਕ ਜਿਹਨੂੰ ਜਿਤਾਉਣਗੇ ਤੇ ਇੱਕ ਸੁਨੇਹਾ ਜਾਏਗਾ। ਸੋ congress ਲਈ ਵੱਡੀ ਗੱਲ ਹੈ। ਮੁੱਖ ਟੱਕਰ ਤਾਂ ਜੇ ਆਪਾਂ ਕਿਹਾ ਜਾਵੇ, ਦੇਖੋ ਬਾਕੀ ਤਰ੍ਹਾਂ ਦੇ ਮੁਕਾਬਲੇ 'ਚ ਆਪਾਂ ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ, ਅਣਡਿੱਠ ਨਹੀਂ ਕਰ ਸਕਦੇ, ਪਰ ਜਿਹੜਾ ਇਸ ਵੇਲੇ ਦਾਅਵੇਦਾਰੀਆਂ ਦਾ ਬਾਜ਼ਾਰ ਕਹੀਏ, ਦੌਰ ਕਹੀਏ, ਦਾਅਵੇਦਾਰੀਆਂ ਗਰਮ ਹੈਗੀਆਂ। ਆਪ ਦਾ ਬਣਦਾ ਹੀ ਬਣਦਾ ਕਿਉਂਕਿ ਆਪ ਦੀ ਸੀਟ ਹੈ, ਪੂਰਾ ਜ਼ੋਰ ਹੈ।
ਜੀ,
ਜਿੱਥੇ ਤੱਕ ਵਿਰੋਧੀ ਧਿਰ ਦਾ ਸਵਾਲ ਹੈ, congress ਹੈ, ਪਾਰਲੀਮੈਂਟ ਮੈਂਬਰ ਹੈ, ਦੋਨਾਂ ਧਿਰਾਂ ਨੇ ਪੂਰਾ ਜ਼ੋਰ ਲਾਇਆ ਹੋਇਆ ਕਿ ਕੌਣ ਅੱਗੇ ਜਾਏਗਾ ਇਹ ਤਾਂ ਸਮਾਂ ਹੀ ਦੱਸੇਗਾ, ਪਰ ਮੁਕਾਬਲਾ ਜ਼ਬਰਦਸਤ ਤੇ ਦਿਲਚਸਪ ਹੋਏਗਾ। ਰਹੀ ਗੱਲ akalidal ਦੀ, sukhbirbadal ਹੋਣੀ ਬੜੀਆਂ ਉਲਝਣਾਂ ਚੋਂ, ਬੜੀਆਂ ਮੁਸ਼ਕਲਾਂ ਚੋਂ ਨਿਕਲ ਕੇ ਜਿਹੜਾ ਲਗਾਤਾਰ ਲੀਡਰਸ਼ਿਪ ਦਾ ਸਵਾਲ ਹੈ, ਪਾਰਟੀ ਦੇ ਅੰਦਰ ਫੁੱਟ, ਭਰਤੀ ਨੂੰ ਲੈ ਕੇ, ਜਥੇਦਾਰਾਂ ਦੀਆਂ ਤਬਦੀਲੀਆਂ ਨੂੰ ਲੈ ਕੇ ਬਹੁਤ ਕੁਝ ਵਾਪਰਿਆ ਪਿਛਲੇ ਦਿਨਾਂ 'ਚ। ਉਸ ਤੋਂ ਬਾਅਦ ਪਹਿਲੀ ਚੋਣ sukhbirbadal ਦੀ ਅਗਵਾਈ ਹੇਠ ਆ ਰਹੀ ਹੈ ਵਿਧਾਨ ਸਭਾ ਦੀ। ਇਸ ਕਰਕੇ sukhbirbadal ਵੀ ਮੈਂ ਦੇਖ ਰਿਹਾ ਸੀ ਪਿਛਲੇ ਦਿਨਾਂ 'ਚ ਲਗਾਤਾਰ ਡੇਰੇ ਲਾ ਰਿਹਾ ਲੁਧਿਆਣਾ 'ਚ, ਲੁਧਿਆਣਾ ਦੇ ਜਿਹੜੇ ਇਸ਼ੂ ਆ ਉਹ ਵੀ ਚੁੱਕ ਰਿਹਾ। ਰਹੀ ਗੱਲ ਭਾਜਪਾ ਦੀ, ਰਵਨੀਤ ਬਿੱਟੂ ਕੇਂਦਰ 'ਚ ਕੈਬਨਿਟ ਮੰਤਰੀ ਆ, ਉਹਨਾਂ ਦਾ ਆਪਣਾ ਹਲਕਾ ਹੈ, ਆਪਣਾ ਏਰੀਆ ਲੁਧਿਆਣਾ, ਉੱਥੋਂ ਦੇ ਰਹਿਣ ਵਾਲੇ ਆ।
ਜੀ,
ਸੋ ਰਵਨੀਤ ਬਿੱਟੂ ਦੇ ਲਈ ਵੀ ਇਹ ਸੀਟ ਜਾਂ ਹਲਕਾ ਇੱਕ ਤਰ੍ਹਾਂ ਦਾ ਪੂਰਾ ਚੁਣੌਤੀ ਵਾਲਾ ਹੋਏਗਾ। ਜੇ ਸੀਟ ਭਾਜਪਾ ਦੀ ਝੋਲੀ 'ਚ ਪੈਂਦੀ ਹੈ ਤਾਂ ਉਹਨਾਂ ਲਈ ਵੱਡੀ ਗੱਲ ਇਸ ਕਰਕੇ ਹੋਏਗੀ ਕਿਉਂਕਿ ਪਾਰਲੀਮੈਂਟ ਦੀ ਇੱਕ ਵੀ ਸੀਟ ਭਾਜਪਾ ਨਹੀਂ ਜਿੱਤ ਸਕੀ, ਤੇ ਜੇ ਲੁਧਿਆਣਾ ਦੀ ਸੀਟ ਜਿੱਤਦੇ ਆ ਤਾਂ ਉਹਨਾਂ ਦੀਆਂ ਦਾਅਵੇਦਾਰੀਆਂ ਦਾ ਦੌਰ ਸ਼ੁਰੂ ਹੋ ਜਾਏਗਾ ਕਿ ਦੇਖੋ ਲੁਧਿਆਣਾ ਅਸੀਂ ਜਿੱਤੀ ਹੈ।
ਜੀ,
ਸੋ ਸਾਰੀਆਂ ਧਿਰਾਂ ਲਈ ਜਿਹੜੀ ਬਹੁਤ ਅਹਿਮੀਅਤ ਹੈ ਇਸ ਸੀਟ ਲਈ, ਤੇ ਸਭ ਤੋਂ ਵੱਡੀ ਅਹਿਮੀਅਤ ਹੈ ਸਮੁੱਚੇ ਪੰਜਾਬੀਆਂ ਲਈ ਕਿ ਕੌਣ ਜਿੱਤ ਕੇ ਆਏਗਾ।
ਜੀ
ਉਹਦੇ ਮੁਤਾਬਕ ਹੀ ਪੰਜਾਬੀਆਂ ਦੀ ਨਬਜ਼ ਤੇ ਵੀ ਹੱਥ ਰੱਖਿਆ ਜਾ ਸਕਦਾ ਹੈ ਕਿ ਸਤਾਈ 'ਚ ਕੀ ਹੋਣ ਜਾ ਰਿਹਾ ਜੀ।
ਜੀ। ਸਿੱਧੂ ਸਾਹਿਬ, ਭਾਜਪਾ ਦੀ ਤੁਸੀਂ ਗੱਲ ਕੀਤੀ, ਹਾਲਾਂਕਿ ਬੀਤੇ ਜਦੋਂ ਲੋਕ ਸਭਾ ਇਲੈਕਸ਼ਨ ਹੁੰਦੇ ਆ ਉਹਨਾਂ ਨੇ ਇੱਕ ਦਾਅਵੇਦਾਰੀ ਹੋਰ ਪੇਸ਼ ਕੀਤੀ ਸੀ। ਉਹਨਾਂ ਨੇ ਕਿਹਾ ਸੀ ਐਤਕੀ ਜੋ VOTING ਆ ਉਹ ਸਤਾਰਾਂ ਤੋਂ ਉੱਨੀ ਪਰਸੈਂਟ ਹੋਈ ਹੈ, ਯਾਨੀ ਕਿ ਜ਼ਿਆਦਾ ਹੋਈ ਹੈ ਭਾਜਪਾ ਦੀ। ਪਹਿਲੋਂ ਕਹਿੰਦੇ ਜੀ ਨੌ ਪਰਸੈਂਟ VOTING ਹੁੰਦੀ ਹੁੰਦੀ ਸੀ ਪੰਜਾਬ 'ਚ, ਤਾਂ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੀ ਸਾਡੀ ਤਿਆਰੀ ਹੈ, ਪਰ ਫਿਲਹਾਲ ਉਹਨਾਂ ਵੱਲੋਂ ਆਪਣਾ ਕੋਈ ਵੀ ਉਮੀਦਵਾਰ ਮੈਦਾਨ 'ਚ ਉਤਾਰਿਆ ਕਿਉਂ ਨਹੀਂ ਗਿਆ?
ਦੇਖੋ, ਇਹਦੇ ਦੋ ਪਹਿਲੂ ਹੈ ਗੱਲ ਦੇ। ਇੱਕ ਤਾਂ ਇਹ ਹੈ ਕਿ ਭਾਜਪਾ ਇੰਨਾ ਸੋਚ ਸਮਝ ਕੇ ਉਮੀਦਵਾਰ ਉਤਾਰਨ ਜਾ ਰਹੀ ਹੈ ਕਿ ਮੁਕਾਬਲੇ 'ਚ ਕੋਈ ਕਸਰ ਨਾ ਰਹੇ।
ਜੀ।
ਉਹ ਦੇਖ ਰਹੇ ਸੀ ਕਿ ਕੌਣ ਕੌਣ ਉਮੀਦਵਾਰ ਆ ਰਹੇ ਹੈ, ਆਪ ਦੇ ਆ ਗਏ, ਕਾਂਗਰਸ ਦੇ ਆ ਗਏ, akalidal ਦੇ ਆ ਗਏ, ਤੇ ਭਾਜਪਾ ਆਪਣਾ ਉਮੀਦਵਾਰ ਹੁਣ ਮੈਦਾਨ 'ਚ ਲੈ ਕੇ ਆਏਗੀ।
ਜੀ।
ਦੂਜਾ ਜਿਹੜਾ ਭਾਜਪਾ ਦੀ ਗੱਲ ਹੈ, ਦੇਖੋ ਪਿਛਲੇ ਦਿਨਾਂ 'ਚ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਨੂੰ ਸਬਕ ਸਿਖਾਇਆ ਆਪਣੇ ਦੇਸ਼ ਦੀਆਂ ਫੌਜਾਂ ਨੇ, ਬੇਸ਼ੱਕ ਦੇਸ਼ ਦੀਆਂ ਫੌਜਾਂ ਨੇ ਸਬਕ ਸਿਖਾਇਆ, ਪਰ ਕੇਂਦਰ 'ਚ ਸੱਤਾ ਦੇ ਵਿੱਚ ਜਿਹੜੀ ਭਾਜਪਾ ਹੈ, ਔਰ ਪ੍ਰਧਾਨ ਮੰਤਰੀ ਨਰਿੰਦਰ modi ਲਗਾਤਾਰ ਇਹ ਕਹਿ ਰਿਹਾ ਕਿ ਕਿਸ ਤਰੀਕੇ ਨਾਲ ਜਿਹੜੇ ਹੈਗੇ ਉੱਥੇ ਅੱਤਵਾਦੀਆਂ ਦੇ ਟਿਕਾਣੇ ਤਬਾਹ ਕੀਤੇ ਗਏ।
ਜੀ।
ਪੰਜਾਬ ਹੁਣ ਬਾਰਡਰ ਸਟੇਟ ਹੈ ਤੇ ਬਾਰਡਰ ਸਟੇਟ ਦੇ ਚੱਲਦਿਆਂ ਲੁਧਿਆਣਾ ਜੇ ਆਪਾਂ ਦੇਖੀਏ ਇੱਕ ਵੱਡਾ ਕਾਰੋਬਾਰੀਆਂ ਦਾ ਸ਼ਹਿਰ ਹੈ, ਜਿਹੜੇ ਸ਼ਾਂਤੀ ਪਸੰਦ ਹੈ, ਸ਼ਾਂਤੀ ਚਾਹੁੰਦੇ ਆ। ਕਿਤੇ ਭਾਜਪਾ ਇਹ ਵੀ ਸੁਨੇਹਾ ਦੇਗੀ ਕਿ ਦੇਖੋ ਜੇ ਦੇਸ਼ ਸਾਡੇ ਹੱਥਾਂ 'ਚ ਸੁਰੱਖਿਅਤ ਆ ਪੂਰੀ ਤਰ੍ਹਾਂ, ਤਾਂ ਪੰਜਾਬ ਵੀ ਸਾਡੇ ਹੱਥਾਂ 'ਚ ਸੁਰੱਖਿਅਤ ਰਹੇਗਾ ਤੇ ਮੌਕਾ ਦਿਓ ਸਾਨੂੰ। ਸੋ ਇਸ ਕਰਕੇ ਭਾਜਪਾ ਵੀ ਪੂਰੀ ਜ਼ੋਰ ਅਜ਼ਮਾਈ ਕਰੇਗੀ ਉਸ ਨਜ਼ਰੀਏ ਤੋਂ ਕਿ ਜੇ ਭਾਜਪਾ ਨੂੰ ਲੈ ਕੇ ਆਉਂਗੇ ਤਾਂ ਪੰਜਾਬ ਦੇ ਵਿੱਚ ਬਹੁਤ ਵੱਡੀਆਂ ਤਬਦੀਲੀਆਂ, ਪੰਜਾਬ ਦਾ ਵਿਕਾਸ ਹੈ। ਸੋ ਦੋ ਲਿਹਾਜ਼ ਹੈਗੇ ਆ ਭਾਜਪਾ ਕਿਉਂ ਪਛੜੀ ਹੈ। ਇੱਕ ਤਾਂ ਉਮੀਦਵਾਰ ਦੀ ਚੋਣ ਜਿਹੜੀ ਕਿ ਜ਼ਿਆਦਾ ਮੈਨੂੰ ਲੱਗਦਾ ਕਿ ਸੋਚ ਸਮਝ ਕੇ ਕਰਨ ਜਾ ਰਹੇ ਕਿ ਕਿਹੜਾ ਉਮੀਦਵਾਰ ਜਿਹੜਾ ਟੱਕਰ ਦੇ ਸਕਦਾ। ਦੂਜਾ ਉਹਨਾਂ ਸਾਹਮਣੇ ਵੱਡਾ ਏਜੰਡਾ ਹੋਏਗਾ ਕਿ ਪੰਜਾਬ ਸਾਨੂੰ ਲੈ ਕੇ ਆਏਗੇ ਤਾਂ ਪੰਜਾਬ ਦੀ ਤਸਵੀਰ ਕਿਸ ਕਦਰ ਬਦਲੇਗੀ। ਸੋ ਆਪ, ਕਾਂਗਰਸ, ਭਾਜਪਾ ਤੇ akalidal ਐਨ ਆਹਮਣੋ ਸਾਹਮਣੇ ਦਾਅਵੇਦਾਰੀਆਂ, ਮੁਕਾਬਲਾ ਜ਼ਬਰਦਸਤ ਦੇਖਿਆ ਜਾਏਗਾ ਕਿ ਲੁਧਿਆਣਾ ਪੱਛਮੀ ਦੇ ਲੋਕ ਕਿਸ ਦੇ ਹੱਕ 'ਚ ਫਤਵਾ ਦੇਣ ਜਾ ਰਹੇ ਹੈ ਉੱਨੀ ਜੂਨ ਨੂੰ। ਜੀ।
ਸਿੱਧੂ ਸਾਹਿਬ, ਇਸੇ ਦੇ ਨਾਲ ਗੱਲ ਕਰ ਲਈਏ ਪੰਜਾਬ ਦੇ ਵਿੱਚ ਰਜਿਸਟਰੀਆਂ ਨੂੰ ਲੈ ਕੇ। ਕਾਫੀ ਲੰਬੇ ਸਮੇਂ ਤੋਂ ਲੋਕ ਇੰਤਜ਼ਾਰ ਦੇ ਵਿੱਚ ਸਨ ਕਿ ਕੋਈ ਵੱਡਾ ਫੈਸਲਾ ਪੰਜਾਬ ਦੇ ਵਿੱਚ ਜ਼ਮੀਨਾਂ ਦੀ ਖਰੀਦੋ ਫਰੋਖਤ ਨੂੰ ਲੈ ਕੇ ਕੀਤਾ ਜਾਵੇ, ਤਾਂ ਈਜ਼ੀ ਰਜਿਸਟਰੀ ਸਕੀਮ ਜੋ ਹੈ ਅੱਜ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ kejriwal ਵੱਲੋਂ ਮੋਹਾਲੀ ਤੋਂ ਸ਼ੁਰੂ ਕਰ ਦਿੱਤੀ ਗਈ ਹੈ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਕੋ ਮੁੱਖ ਮੰਤਰੀ ਭਗਵੰਤ ਮਾਨ ਔਰ aamadmiparty supremo Arvind kejriwal ਉਹਨਾਂ ਵੱਲੋਂ ਅੱਜ ਮੋਹਾਲੀ ਦੇ ਵਿੱਚ ਜਿਸ ਕਦਰ ਜਿਹੜਾ ਹੈਗਾ ਆਨਲਾਈਨ ਰਜਿਸਟਰੀਆਂ ਦੀ ਸ਼ੁਰੂਆਤ, ਜਾਣੀ ਜਿਹਨੂੰ ਕਹਿੰਦੇ ਕਿ ਸੌਖੀ ਰਜਿਸਟਰੀ, ਕਿ ਤੁਸੀਂ ਘਰ ਬੈਠੇ ਹੀ ਆਪਣੇ ਫਾਰਮ ਭਰੋ ਆਨਲਾਈਨ ਔਰ ਰਜਿਸਟਰੀ ਲਈ ਆਪਣਾ ਅਪਲਾਈ ਕਰੋ ਤੇ ਤੁਹਾਨੂੰ ਕਿਧਰੇ ਜਾਣ ਦੀ ਵੀ ਲੋੜ ਨਹੀਂ।
ਜੀ।
ਔਰ ਉਹਦੇ ਲਈ ਸਮਾਂ ਸੀਮਾ ਵੀ ਉਹਨਾਂ ਤੈਅ ਕਰ ਦਿੱਤੀ ਹੈ ਕਿ ਇੰਨੇ ਸਮੇਂ ਦੇ ਅੰਦਰ ਅੰਦਰ ਜੇ ਕੋਈ ਮੁਸ਼ਕਲ ਹੋਏਗੀ, ਕੋਈ ਕਿੰਤੂ ਪਰੰਤੂ ਹੋਏਗਾ ਤਾਂ ਤੁਹਾਨੂੰ ਰਿਪਲਾਈ ਆਏਗਾ, ਉਹਨੂੰ ਠੀਕ ਕਰੋ ਔਰ ਠੀਕ ਕਰਕੇ ਜਿਹੜਾ ਤੁਹਾਨੂੰ ਕਿਧਰੇ ਜਾਣ ਦੀ ਲੋੜ ਨਹੀਂ, ਤੁਹਾਡੀ ਰਜਿਸਟਰੀ ਹੋਏਗੀ।
ਜੀ। ਹੂੰ। ਜੀ।
ਕਿਹਾ ਇਹ ਜਾ ਰਿਹਾ ਹੈ ਕਿ ਜਿਹੜੀ ਸੌਖੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਗਈ ਹੈ, ਪਹਿਲਾ ਮੌਕਾ ਪੰਜਾਬ ਦੇ ਅੰਦਰ ਕਿ ਕਚਹਿਰੀਆਂ ਕਹਿ ਲਈਏ ਜਾਂ ਮਾਲ ਮਹਿਕਮਾ ਕਹਿ ਲਈਏ ਕਿ ਭ੍ਰਿਸ਼ਟਾਚਾਰ ਮੁਕਤ ਜਿਹੜਾ ਮਾਲ ਮਹਿਕਮਾ ਕਰਨ ਲਈ ਪਹਿਲਾ ਵੱਡਾ ਸਟੈਪ ਲਿਆ ਗਿਆ। ਅਕਸਰ ਇਹ ਕਿਹਾ ਜਾਂਦਾ ਸੀ ਕਿ ਤਹਿਸੀਲਾਂ 'ਚ ਬੜਾ ਵੱਡਾ ਭ੍ਰਿਸ਼ਟਾਚਾਰ ਆ ਜੀ, ਰਜਿਸਟਰੀਆਂ ਵੇਲੇ ਵੱਡੇ ਭ੍ਰਿਸ਼ਟਾਚਾਰ ਹੁੰਦੇ ਆ। ਇਹ ਬਹੁਤ ਹੀ ਦਿਲਚਸਪ ਮਹਿਕਮਾ ਹੈ। ਇਹਦੇ ਬਾਰੇ ਸਭ ਤੋਂ ਵੱਡੀ ਗੱਲ ਇਹ ਵੀ ਕਹੀ ਜਾਂਦੀ ਹੈ ਕਿ ਦੇਖੋ, ਮਾਲ ਮਹਿਕਮੇ ਜਿਹੜੇ ਤਹਿਸੀਲਦਾਰ ਹੁੰਦੇ ਆ, ਜਿਹੜੇ ਚੰਗੇ ਸ਼ਹਿਰ ਜਾਂ ਚੰਗੇ ਕਸਬੇ ਜਿੱਥੇ ਰਜਿਸਟਰੀਆਂ ਹੋਣੀਆਂ ਹੁੰਦੀਆਂ, ਉੱਥੇ ਕਹਿੰਦੇ ਵੱਡੀਆਂ ਵੱਡੀਆਂ ਸਿਫਾਰਸ਼ਾਂ ਲੱਗਦੀਆਂ ਤੇ ਵੱਡੇ ਵੱਡੇ ਚੜ੍ਹਾਵੇ ਚੜ੍ਹਦੇ ਆ ਤਹਿਸੀਲਾਂ ਦੇ ਵਿੱਚ ਤਹਿਸੀਲਦਾਰ ਆਪਣੇ ਆਪ ਦੀਆਂ ਨਿਯੁਕਤੀਆਂ ਕਰਾਉਣ ਦੇ ਲਈ।
ਜੀ
ਸੋ ਦੇਖਿਆ ਜਾਏਗਾ ਕਿ ਹੁਣ ਉਹ ਜਿਹੜੀਆਂ ਸੋਨੇ ਦੀਆਂ ਖਾਣਾਂ ਸੀਗੀਆਂ, ਇਹਦੇ ਨਾਲ ਕਿੰਨੀ ਕੁ ਵੱਡੀ ਤਬਦੀਲੀ ਆਏਗੀ, ਕਿ ਹੁਣ ਤਹਿਸੀਲਦਾਰ ਹੁਣ ਵੀ ਜਿਹੜਾ ਹੈਗਾ ਵੱਡੇ ਚੜ੍ਹਾਵੇ ਚੜ੍ਹਾ ਕੇ ਜਿਹੜਾ ਆਪਣੀਆਂ ਨਿਯੁਕਤੀਆਂ ਕਰਾਉਣਗੇ, ਜਾਂ ਜਿੱਦਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਬਦਲ ਪੇਸ਼ ਕੀਤਾ ਅਰਵਿੰਦ kejriwal ਨੇ ਕਿ ਭ੍ਰਿਸ਼ਟਾਚਾਰ ਮੁਕਤ ਮਾਲ ਮਹਿਕਮਾ, ਹੁਣ ਸੌਖੀ ਰਜਿਸਟਰੀ, ਔਰ ਨਾਲ ਇਹ ਵੀ ਹੈ ਕਿ ਜੇ ਕੋਈ ਦਿੱਕਤ ਆਏਗੀ ਤਾਂ ਡੀਸੀ ਉਹਦੇ ਲਈ ਜ਼ਿੰਮੇਵਾਰ ਹੋਏਗਾ। ਜੇ ਕੋਈ ਗਲਤ ਕਾਗਜ਼ ਭਰੇ ਗਏ, ਗਲਤ ਰਜਿਸਟਰੀ ਸਿਰੇ ਚੜ੍ਹ ਗਈ, ਕਿਸੇ ਨਾਲ ਗੜਬੜ ਹੋਈ, ਤਾਂ ਸਿੱਧੇ ਤੌਰ ਤੇ ਡੀਸੀ ਜ਼ਿੰਮੇਵਾਰ ਹੋਏਗਾ, ਕਿਉਂਕਿ ਡੀਸੀ ਦੇ ਰਾਹੀਂ ਸਾਰੇ ਕਾਗਜ਼ ਪੱਤਰ ਜਿਹੜੇ ਅੱਗੇ ਫਾਈਨਲ ਹੋ ਕੇ ਜਾਂਦੇ ਆ।
ਜੀ।
ਜ਼ਿੰਮੇਵਾਰੀ ਤੈਅ ਕਰ ਦਿੱਤੀ ਗਈ ਹੈ ਡਿਪਟੀ ਕਮਿਸ਼ਨਰਾਂ ਦੀ, ਭ੍ਰਿਸ਼ਟਾਚਾਰ ਮੁਕਤ ਹੋਣ ਦੀ ਗੱਲ ਕੀਤੀ ਗਈ ਹੈ। ਔਰ ਪ੍ਰਵਾਸੀ ਪੰਜਾਬੀਆਂ ਲਈ ਕਿਹਾ ਜਾ ਰਿਹਾ ਕਿ ਜਿਹੜੇ ਵਿਦੇਸ਼ਾਂ 'ਚ ਵੱਡੀ ਗਿਣਤੀ ਪ੍ਰਵਾਸੀ ਪੰਜਾਬੀ ਬੈਠੇ ਹੈ, ਜਿਨ੍ਹਾਂ ਦੀਆਂ ਜਾਇਦਾਦਾਂ ਪੰਜਾਬ 'ਚ ਹੈ, ਉਹ ਇਹ ਵੀ ਕਿਹਾ ਜਾ ਰਿਹਾ ਹੈ ਕਿ ਹੁਣ ਆਨਲਾਈਨ ਹੋਣ ਦੇ ਨਾਲ ਸੌਖੀ ਰਜਿਸਟਰੀ ਵਾਲਾ ਜਿਹੜਾ ਸਿਸਟਮ ਸ਼ੁਰੂ ਕੀਤਾ ਗਿਆ, ਜੇ ਕੋਈ ਕਿਸੇ ਦੀ ਜਾਇਦਾਦ ਨਾਲ ਛੇੜਛਾੜ ਹੋਏਗੀ ਤਾਂ ਉਹਨਾਂ ਨੂੰ ਬਾਹਰ ਬੈਠੇ ਵਿਦੇਸ਼ 'ਚ ਬੈਠਿਆਂ ਨੂੰ ਪਤਾ ਲੱਗ ਜਾਏਗਾ ਕਿ ਉਹਨਾਂ ਦੀ ਜਾਇਦਾਦ ਨਾਲ ਕੋਈ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਛੇੜਛਾੜ ਹੋ ਰਹੀ ਹੈ ਤੇ ਜਾਇਦਾਦ ਸੁਰੱਖਿਅਤ ਨਹੀਂ ਹੈ, ਸ਼ਿਕਾਇਤ ਕਰ ਸਕਦੇ ਆ, ਫੌਰੀ ਕਾਰਵਾਈ ਹੋ ਸਕਦੀ ਹੈ। ਸੋ ਪ੍ਰਵਾਸੀ ਪੰਜਾਬੀਆਂ ਲਈ ਵੀ ਇੱਕ ਰਾਹਤ ਵਾਲਾ ਸਿਸਟਮ ਹੈ। ਦੂਜੇ ਪਾਸੇ ਭ੍ਰਿਸ਼ਟਾਚਾਰ ਤੋਂ ਮੁਕਤੀ ਦੀ ਗੱਲ ਹੈ। ਨਾਲ ਇਹ ਵੀ ਹੈ ਕਿ ਜੇ ਤੁਸੀਂ ਆਨਲਾਈਨ ਨਹੀਂ ਜਾਣਾ, ਤੁਸੀਂ ਫਰਜ਼ ਕਰੋ ਤਹਿਸੀਲ 'ਚ ਜਾਣਾ, ਉਹ ਕਹਿੰਦੇ ਤਹਿਸੀਲ 'ਚ ਜਾਓ ਤਾਂ ਉੱਥੇ ਰਿਟਾਇਰਡ ਜਿਹੜਾ ਹੈਗਾ ਕੋਈ ਐਡਵੋਕੇਟ ਸਾਹਿਬਾਨ ਉੱਥੇ ਬੈਠੇ ਹੋਣਗੇ ਤੇ ਨਾਲ ਹੀ ਮਾਲ ਮਹਿਕਮੇ ਦਾ ਕੋਈ ਅਧਿਕਾਰੀ ਜਾਂ ਮੁਲਾਜ਼ਮ ਹੋਏਗਾ ਜਿਹੜਾ ਗਾਈਡ ਕਰੇਗਾ, ਉੱਥੇ ਜਾ ਕੇ ਵੀ ਤੁਸੀਂ ਰਜਿਸਟਰੀ ਆਪਣੀ ਕਰਵਾ ਸਕਦੇ ਹੋ। ਔਰ ਉਹਦਾ ਇੱਕ ਹੋਰ ਅਹਿਮ ਪਹਿਲੂ ਇਹ ਵੀ ਹੈ ਕਿ ਜੇ ਤੁਸੀਂ ਕਿਸੇ ਜ਼ਿਲ੍ਹੇ ਦੀ ਗੱਲ ਕਰਦੇ ਹੋ, ਜ਼ਿਲ੍ਹੇ 'ਚ ਜਿੰਨੇ ਵੀ ਤਹਿਸੀਲਾਂ ਹੈਗੀਆਂ, ਜਿੱਥੇ ਤੁਹਾਨੂੰ ਲੱਗਦਾ ਹੈ ਕਿ ਅੱਜ ਰਸ਼ ਘੱਟ ਹੈ, ਤੁਸੀਂ ਕਿਤੇ ਵੀ ਰਜਿਸਟਰੀ ਕਰਾ ਸਕਦੇ ਹੋ।
ਜੀ
ਫੋਰ ਐਗਜ਼ਾਮਪਲ, ਜੇ ਤੁਸੀਂ ਮੁਹਾਲੀ ਦੇ ਰਹਿਣ ਵਾਲੇ ਹੋ ਤਾਂ ਜ਼ਰੂਰੀ ਨਹੀਂ ਕਿ ਮੁਹਾਲੀ 'ਚ ਰਜਿਸਟਰੀ ਕਰਾਉਣੀ ਹੈ। ਤੁਸੀਂ ਮੁਹਾਲੀ ਜ਼ਿਲ੍ਹੇ 'ਚ ਜ਼ੀਰਕਪੁਰ, ਡੇਰਾਬੱਸੀ, ਹੋਰ ਜਿਹੜੀਆਂ ਤਹਿਸੀਲਾਂ ਹੈਗੀਆਂ, ਕਿਤੇ ਵੀ ਰਜਿਸਟਰੀ ਹੋ ਸਕਦੀ ਹੈ। ਇੱਕ ਤਾਂ ਇਹਦੇ ਨਾਲ ਕਾਫੀ ਰਾਹ ਮੌਖਲਾ ਹੋ ਗਿਆ। ਅੱਗੇ ਹੁੰਦਾ ਸੀ ਕਿ ਜੀ ਮੁਹਾਲੀ ਦੀ ਰਜਿਸਟਰੀ ਉੱਥੇ ਹੀ ਹੋਏਗੀ। ਕਈ ਵਾਰ ਇਹ ਬੜੀਆਂ ਦਿਲਚਸਪ ਗੱਲਾਂ ਹੈਗੀਆਂ। ਖੈਰ, ਅਕਸਰ ਇਹ ਕਿਹਾ ਜਾਂਦਾ ਸੀ ਕਿ ਦੇਖੋ ਜੀ, ਕਈ ਤਹਿਸੀਲਦਾਰ ਆਉਂਦੇ ਸ਼ਾਮ ਨੂੰ ਪੰਜ ਵਜੇ ਹੈ, ਛੇ ਵਜੇ ਹੈ, ਉੱਥੇ ਕਿਸਾਨਾਂ ਦਾ ਜਾਂ ਰਜਿਸਟਰੀਆਂ ਕਰਾਉਣ ਵਾਲਿਆਂ ਦਾ ਰਸ਼ ਹੁੰਦਾ ਸੀ, ਇਕੱਠ ਪਿਆ ਰਹਿੰਦਾ ਸੀ ਕਿ ਤਹਿਸੀਲਦਾਰ ਆਏਗਾ, ਸ਼ਾਮ ਨੂੰ ਰਜਿਸਟਰੀਆਂ ਕਰੇਗਾ।
ਜੀ।
ਖੈਰ, ਸਾਰੇ ਤਾਂ ਇੱਦਾਂ ਨਹੀਂ ਵਾਪਰਦਾ, ਪਰ ਇਹ ਵੀ ਕਿਹਾ ਜਾਂਦਾ ਸੀ ਕਿ ਕਈ ਤਹਿਸੀਲਦਾਰ ਜਾਣ ਬੁੱਝ ਕੇ ਸ਼ਾਮ ਨੂੰ ਦੇਰ ਨਾਲ ਆਉਂਦੇ ਆ ਤਾਂ ਕਿ ਆਪਣਾ ਕੰਮ ਫਟਾਫਟ ਨਿਪਟਾਓ, ਤੇ ਅੱਗੇ ਬਾਹਰ ਉਹਨਾਂ ਨੇ ਆਪਣੇ ਜਿਹੜੇ ਅਰਜ਼ੀ ਨਵੀਸ ਹੈ ਜਾਂ ਅਰਜ਼ੀ ਨਵੀਸ ਜਿਹੜੇ ਅਰਜ਼ੀ ਪੱਤਰ ਜਿਹੜੇ ਲਿਖਣ ਪੜ੍ਹਨ ਵਾਲੇ ਆ, ਉਹਨਾਂ ਨਾਲ ਵੀ ਕਈਆਂ ਨੇ ਗਾਂਢਾਂ ਸਾਂਢਾਂ ਕਰੀਆਂ ਹੁੰਦੀਆਂ ਸੀ, ਕਈ ਕੁਝ ਵਾਪਰਦਾ ਸੀ ਤਹਿਸੀਲਾਂ 'ਚ। ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਹ ਸਾਰੇ ਕਾਸੇ ਤੋਂ ਭ੍ਰਿਸ਼ਟਾਚਾਰ ਤੋਂ ਨਿਜਾਤ ਮਿਲੇਗੀ ਲੋਕਾਂ ਨੂੰ, ਇੱਕ ਨਵਾਂ ਰਾਹਤ ਜਿਹੜੀ ਹੈਗੀ ਆ ਉਹਦਾ ਸੁਨੇਹਾ ਦੇਖਿਆ ਦਿੱਤਾ ਗਿਆ। ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ ਇਹਦੇ ਕਿੰਨੇ ਕੁ ਚੰਗੇ ਨਤੀਜੇ ਸਾਹਮਣੇ ਆਉਣਗੇ, ਤੇ ਉਹਦੇ ਕੋਈ ਰੋ ਨਹੀਂ, ਕੋਈ ਦੋ ਰਾਏ ਨਹੀਂ ਕਿ ਚੰਗਾ ਸਟੈਪ ਜਿਹੜਾ ਹੈਗਾ ਉਹ ਲਿਆ ਗਿਆ। ਜੀ
ਜੀ ਸਿੱਧੂ ਸਾਹਿਬ, ਪੰਜਾਬ ਪੁਲਿਸ ਦੀ ਗੱਲ ਕਰੀਏ, ਪੁਲਿਸ ਦਾ ਕੰਮ ਹੁੰਦਾ ਏ ਦੋਸ਼ੀਆਂ ਨੂੰ ਫੜਨਾ, ਕ੍ਰਾਈਮ ਨੂੰ ਰੋਕਣਾ, ਲੋਕਾਂ ਵਿੱਚ ਵਿਸ਼ਵਾਸ ਪੈਦਾ ਕਰਨਾ, ਪਰ ਬੀਤੇ ਕੁਝ ਮਹੀਨਿਆਂ ਪਹਿਲਾਂ ਕਾਂਸਟੇਬਲ ਅਮਨਦੀਪ ਕੌਰ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਨੂੰ ਚਿੱਟੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਮੁੜ ਤੋਂ ਉਸ ਦੀ ਗ੍ਰਿਫਤਾਰੀ ਹੋਈ ਹੈ।
ਦੇਖੋ, ਅਮਨਦੀਪ ਕੌਰ ਦੀ ਅਹਿਮੀਅਤ ਉਹਨਾਂ ਦੇ ਮਾਮਲੇ ਦੀ ਇਸ ਕਰਕੇ ਵੀ ਇੱਕ ਤਾਂ ਕਾਂਸਟੇਬਲ ਨੇ ਪੁਲਿਸ 'ਚ ਰਹੇ ਆ ਔਰ ਮਹਿਲਾ ਹੈਗੇ ਆ। ਦੋ ਗੱਲਾਂ, ਇੱਕ ਤਾਂ ਪੁਲਿਸ ਦੇ ਸਿਸਟਮ ਦੇ ਵੱਡੇ ਸਵਾਲ ਉੱਠਦੇ ਆ। ਪਹਿਲਾ ਮੌਕਾ ਨਹੀਂ ਕਿ ਵੀ ਇੱਦਾਂ ਦੀ ਗੱਲ, ਪਹਿਲਾਂ ਵੀ ਕਈ ਕੇਸ ਦਾ ਆਪਣੇ ਸਾਹਮਣੇ ਦਰਸ਼ਕ ਵੀ ਜਾਣਦੇ ਆ, ਆਉਂਦੇ ਰਹਿੰਦੇ ਆ ਮੌਕੇ ਮੌਕੇ ਦੇ ਉੱਤੇ।
ਜੀ
ਤੇ ਹੁਣ ਮਹਿਲਾ ਕਾਂਸਟੇਬਲ ਦਾ ਮਾਮਲਾ, ਪਿਛਲੇ ਦਿਨਾਂ 'ਚ ਉਹਨਾਂ ਨੂੰ ਇੱਕ ਚਿੱਟੇ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ, ਬਾਅਦ 'ਚ ਉਹਨਾਂ ਦੀ ਜ਼ਮਾਨਤ ਹੋ ਗਈ। ਤੇ ਹੁਣ ਜਦੋਂ ਤੁਸੀਂ ਜ਼ਿਕਰ ਕਰ ਰਹੇ ਹੋ ਤਾਂ ਉਹਨਾਂ ਦੀ ਜਾਇਦਾਦਾਂ ਦੇ ਮਾਮਲੇ 'ਚ ਕਿ ਜਿੰਨੀ ਜਾਇਦਾਦ ਹੈਗੀ ਆ, ਉਹਨਾਂ ਦੇ ਆਮਦਨ ਦੇ ਜਿਹੜੇ ਸਾਧਨ ਆ, ਸਰੋਤ ਹੈ, ਉਹਨਾਂ ਤੋਂ ਕਿਤੇ ਵਧੇਰੇ ਜਾਇਦਾਦ ਹੈ, ਇਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਉਸ ਮਾਮਲਿਆਂ ਦੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਰ ਜਦੋਂ ਸਾਧਨ ਨਹੀਂ ਤਾਂ ਖਰਚੇ ਇੰਨਾ, ਜੇ ਜਿੰਨੀ ਆਮਦਨ ਆ ਉਸ ਤੋਂ ਵੱਧ ਖਰਚੇ ਆ, ਕਿੱਥੋਂ ਖਰਚੇ ਹੁੰਦੇ ਆ, ਇਹ ਸਾਰੇ ਕੁਝ ਦੀ ਪੜਤਾਲ ਕੀਤੀ ਜਾਏਗੀ, ਸਾਹਮਣੇ ਆਏਗਾ।
ਜੀ
ਇਹ ਮਾਮਲਾ ਤਾਂ ਇੱਕ ਵਿਅਕਤੀਗਤ ਤੌਰ ਤੇ ਇੱਕ ਮਹਿਲਾ ਕਾਂਸਟੇਬਲ ਨਾਲ ਜੁੜਿਆ ਹੈ ਹੀ ਹੈ, ਪਰ ਮੈਂ ਸਵਾਲ ਇਸ ਗੱਲ ਤੇ ਕਰ ਰਿਹਾ ਕਿ ਸਾਡੇ ਸਿਸਟਮ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਕਿਸ ਕਦਰ ਭ੍ਰਿਸ਼ਟਾਚਾਰ ਨੇ ਝੰਜੋੜ ਕੇ ਰੱਖਤਾ, ਕਿਸ ਕਦਰ ਕਰ ਕਰ ਸੱਥਰ ਵਿਛਦੇ ਰਹੇ ਹੈ, ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ।
ਜੀ
ਜੇ ਏਡੇ ਵੱਡੇ ਮੰਗੂਰੇ ਹੋਣਗੇ ਤਾਂ ਉਹਨਾਂ ਮੰਗੂਰਿਆਂ ਦੇ ਕਾਰਨ ਹੀ ਹੈ ਕਿ ਪੰਜਾਬ ਕਿਵੇਂ ਰੁੜ ਗਿਆ ਨਸ਼ਿਆਂ ਦੇ ਅੱਗੇ, ਕਿਵੇਂ ਨਸ਼ਿਆਂ ਦੀ ਭੇਂਟ ਚੜ੍ਹ ਗਿਆ।
ਜੀ
ਤਾਂ ਇੱਕ ਐਗਜ਼ਾਮਪਲ ਹੈ ਸਾਹਮਣੇ ਆ ਗਈ। ਹੁਣ ਜੇ ਮੈਂ ਇਹ ਗੱਲ ਕਰਾਂ ਕਿ ਜਿਸ ਜਿਸ ਸਿਸਟਮ ਦੀ ਆਪਾਂ ਗੱਲ ਕਰ ਰਹੇ ਹਾਂ, ਮਹਿਲਾ ਕਾਂਸਟੇਬਲ ਆਪਣੇ ਆਪ 'ਚ ਕੋਈ ਬਹੁਤ ਵੱਡੀ ਗੱਲ ਨਹੀਂ, ਉਹਦੇ ਪਿਛੋਕੜ 'ਚ ਕਿਹੜੀਆਂ ਫੋਰਸਿਸ ਆਉਣਗੀਆਂ। ਹੁਣ ਆਪਾਂ ਸਾਰੇ ਮੀਡੀਆ ਵਾਲੇ ਮਿੱਤਰ ਵੀ, ਸਿਸਟਮ ਵੀ ਸਾਰਾ ਮਹਿਲਾ ਕਾਂਸਟੇਬਲ ਮਹਿਲਾ ਕਾਂਸਟੇਬਲ ਉਹਦੇ ਬਾਰੇ ਬਹੁਤ ਕੁਝ ਬੋਲਿਆ ਜਾ ਰਿਹਾ ਕੀ ਮਹਿਲਾ ਕਾਂਸਟੇਬਲ ਆਪਣੇ ਆਪ 'ਚ ਇੰਨੀ ਸਮਰੱਥ ਸੀ ਕਿ ਇੰਨਾ ਕੁਝ ਕਰਦੇ ਰਹੇ ਔਰ ਪਤਾ ਨਹੀਂ ਲੱਗਿਆ ਕਿਹੜੇ ਅਧਿਕਾਰੀਆਂ ਦੇ ਨਾਲ ਕੰਮ ਕੀਤਾ।
ਜੀ। ਹੂੰ
ਇੱਕ ਮੈਂ ਦੇਖ ਰਿਹਾ ਸੀ ਕਿ ਮੀਡੀਆ 'ਚ ਇਹ ਵੀ ਆ ਰਿਹਾ ਕਿ ਮਨਪਸੰਦ ਇੱਕ ਜ਼ਿਲ੍ਹੇ 'ਚ ਕਿਸ ਤਰ੍ਹਾਂ ਤੀਹ ਇਕੱਤੀ ਵਾਰ ਉਹਨਾਂ ਨੇ ਆਪਣੀਆਂ ਬਦਲੀਆਂ ਕਰਵਾਈਆਂ।
ਜੀ
ਕੌਣ ਸੀ ਬਦਲੀਆਂ ਕਰਾਉਣ ਵਾਲੇ, ਕਿਹੜੇ ਅਧਿਕਾਰੀ ਸੀ ਜਿਨ੍ਹਾਂ ਦਾ ਥਾਪਣਾ ਸੀ ਜਾਂ ਕੋਈ ਪੋਲੀਟੀਕਲ ਲੋਕ ਸੀ। ਹੁਣ ਇਸੇ ਕਰਕੇ ਆਪਾਂ ਕਹਿੰਦੇ ਹਾਂ ਕਿ ਜੇ ਪੰਜਾਬ ਦਾ ਨਸ਼ੇ ਨਾਲ ਬੇੜਾ ਗਰਕ ਹੋਇਆ ਤਾਂ ਨਸ਼ੇ ਲੈਣ ਵਾਲਿਆਂ ਕਰਕੇ ਨਹੀਂ ਹੋਇਆ, ਨਸ਼ੇ ਦੇਣ ਵਾਲਿਆਂ ਕਰਕੇ ਹੋਇਆ ਕਿ ਕਿਸ ਕਦਰ ਰਾਜਸੀ ਲੋਕ ਜਿਨ੍ਹਾਂ ਨੇ ਆਪਣਾ ਰਾਜਸੀ ਤੰਤਰ ਦੇ ਰਾਹੀਂ ਆਪਣਾ ਨਸ਼ੇ ਵੇਚੇ ਤੇ ਆਪਣਾ ਜਿਹੜਾ ਪੰਜਾਬ ਨੂੰ ਬਰਬਾਦ ਕੀਤਾ।
ਜੀ
ਪੁਲਿਸ ਪ੍ਰਸ਼ਾਸਨ ਇੱਕ ਬਹੁਤ ਹੀ ਨਾਪਾਕ ਗੱਠਜੋੜ ਹੈ, ਉਹ ਨਾਪਾਕ ਗੱਠਜੋੜ ਨੂੰ ਹੱਥ ਪਾਇਆ ਗਿਆ। ਇਸ ਤਰ੍ਹਾਂ ਜਿਵੇਂ ਕੋਈ ਡਾਕਟਰ ਆਪਰੇਸ਼ਨ ਕਰਦਾ ਨਾ, ਆਪਰੇਸ਼ਨ ਕਰਨ ਵੇਲੇ ਪਤਾ ਲੱਗਦਾ ਕਿ ਉਹਦਾ ਬਹੁਤ ਕੁਝ ਅੰਦਰੋਂ ਗਲਿਆ ਸੜਿਆ ਨਿਕਲ ਰਿਹਾ, ਕਿੰਨਾ ਕੁ ਨੁਕਸਾਨ ਹੋ ਗਿਆ ਮਰੀਜ਼ ਦਾ, ਇਹ ਡਿਪੈਂਡ ਕਰੇਗਾ ਆਪਰੇਸ਼ਨ ਦੇ ਨਾਲ ਜੋ ਕੁਝ ਸਾਹਮਣੇ ਆਏਗਾ।
ਜੀ ਹੂੰ
ਸੋ ਪੰਜਾਬ 'ਚ ਇੱਕ ਵੱਡੀ ਮੁਹਿੰਮ ਜਿਹੜੀ ਛੇੜੀ ਗਈ ਹੈ ਨਸ਼ਿਆਂ ਦੇ ਖਿਲਾਫ, ਉਹਦੇ ਨਾਲ ਇੱਕ ਮਹਿਲਾ ਕਾਂਸਟੇਬਲ ਦੀ ਆਪਾਂ ਗੱਲ ਕਰਦੇ, ਜਿੱਦਾਂ ਮੈਂ ਕਿਹਾ ਕਿ ਸਾਰਾ ਮੀਡੀਆ ਇਸੇ ਗੱਲ ਦੇ ਦੁਆਲੇ ਹੋਇਆ ਵਾ, ਪਰ ਇਸ ਸਿਸਟਮ 'ਚ ਬਹੁਤ ਕੁਝ ਹੈ।
ਜੀ
ਕਿੰਨੇ ਇਹੋ ਜਿਹੇ ਅਧਿਕਾਰੀ ਹੋਣਗੇ, ਕਿੰਨੇ ਰਾਜਸੀ ਆਗੂ ਹੋਣਗੇ, ਕਿੰਨੇ ਹੋਰ ਲੋਕ ਹੋਣਗੇ ਜਿਹੜੇ ਇਸ ਤੰਤਰ ਨਾਲ, ਨਾਪਾਕ ਗੱਠ ਨਾਲ, ਗੱਠਜੋੜ ਨਾਲ ਜੁੜੇ ਹੋਏ ਆ। ਸਵਾਲ ਤਾਂ ਜਦ ਤੱਕ ਉਹ ਸਿਸਟਮ ਐਕਸਪੋਜ਼ ਨਹੀਂ ਹੋਏਗਾ, ਅਮਨਦੀਪ ਕੌਰ ਦੀ ਜਾਇਦਾਦ ਜ਼ਬਤ ਹੋ ਜੇ, ਉਹਦੇ ਕੇਸ ਬਣ ਜਾਣ, ਐਫ ਆਈ ਆਰ ਹੋ ਜੇ, ਜੇਲ੍ਹ ਚਲੀ ਜਾਵੇ, ਇਕੱਲੀ ਅਮਨਦੀਪ ਕੌਰ ਦੇ ਨਾਲ ਪੰਜਾਬ ਨਸ਼ਾ ਮੁਕਤ ਨਹੀਂ ਹੋਣ ਲੱਗਿਆ। ਵੱਡੀ ਲੜਾਈ ਹੈ, ਜਦ ਤੱਕ ਵੱਡੀ ਲੜਾਈ ਦੀ ਫਤਿਹ ਨਹੀਂ ਹੋਏਗੀ ਤਦ ਤੱਕ ਮੋਰਚਾ ਫਤਿਹ ਨਹੀਂ ਹੋ ਸਕਦਾ। ਜਦੋਂ ਆਪਾਂ ਗੱਲ ਕਰ ਰਹੇ ਹਾਂ, ਇਹਦੀ ਅਹਿਮੀਅਤ ਇਸ ਕਰਕੇ ਵੀ ਹੈ ਕਿ ਜਿਹੜੀ ਮੌਜੂਦਾ ਸਰਕਾਰ ਆ, ਹਾਕਮ ਧਿਰ ਹੈ, ਉਹਨਾਂ ਵੱਲੋਂ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਸੀ, ਉਹਦਾ ਵੀ ਮੁਹਿੰਮ ਦਾ ਆਖਰੀ ਦਿਨ ਹੈ।
ਜੀ ਹੂੰ
ਪੂਰੇ ਪੰਜਾਬ ਦੇ ਵਿੱਚ ਮੁਹਿੰਮ ਨੇ ਗਾਹ ਪਾਇਆ, ਜਿੱਦਾਂ ਕਿ ਕਾਫੀ ਕੁਝ ਐਕਸਪੋਜ਼ ਹੋਇਆ।
ਜੀ
ਪਰ ਜੇ ਆਪਾਂ ਕਹੀਏ ਕਿ ਲੜਾਈ ਖਤਮ ਹੋ ਗਈ ਹੈ, ਜਿੱਦਾਂ ਪ੍ਰਧਾਨ ਮੰਤਰੀ ਕਹਿੰਦੇ ਨੇ ਕਿ ਆਪਰੇਸ਼ਨ ਸਿੰਦੂਰ ਅਜੇ ਵੀ ਜਾਰੀ ਹੈ, ਲੱਗਦਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਕਹਿਣਾ ਪਏਗਾ ਕਿ ਨਸ਼ਿਆਂ ਵਿਰੁੱਧ ਮੁਹਿੰਮ ਅਜੇ ਵੀ ਜਾਰੀ ਹੈ, ਖਤਮ ਨਹੀਂ ਹੋਈ।
ਜੀ
ਜੀ
ਸਿੱਧੂ ਸਾਹਿਬ, ਇਸੇ ਦੇ ਨਾਲ ਪੰਥਕ ਖਬਰ ਲੈ ਲੈਂਦੇ ਆ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਭਾਈ ਧਿਆਨ ਸਿੰਘ ਮੰਡ ਦੇ ਨਾਲ ਅੱਜ ਮੁਲਾਕਾਤ ਕੀਤੀ ਹੈ।
ਜਥੇਦਾਰ ਗੜਗੱਜ ਦੇਖੋ, ਜਦੋਂ ਦੇ ਉਹਨਾਂ ਨੇ ਜ਼ਿੰਮੇਵਾਰੀ ਸੰਭਾਲੀ ਹੈ ਅਕਾਲ ਤਖਤ ਦੇ ਐਕਟਿੰਗ ਜਥੇਦਾਰ ਦੇ ਤੌਰ ਤੇ, ਮੈਂ ਦੇਖ ਰਿਹਾ ਕਿ ਨਤੀਜੇ ਜੋ ਸਾਹਮਣੇ ਆਉਣਗੇ ਉਹ ਤਾਂ ਬਾਅਦ 'ਚ ਸਾਰਿਆਂ ਦੇ ਸਾਹਮਣੇ ਆਏਗਾ, ਪਰ ਐਫਰਟਸ ਦੀ ਜੇ ਆਪਾਂ ਗੱਲ ਕਰੀਏ, ਉਹ ਲਗਾਤਾਰ ਯਤਨ ਕਰ ਰਹੇ ਇੱਕ ਪਲੇਟਫਾਰਮ ਤੇ ਲੈ ਕੇ ਆਉਣ ਲਈ।
ਜੀ ਜੀ
ਹਾਲਾਂਕਿ ਆਪਾਂ ਪਹਿਲਾਂ ਵੀ ਇਹਨਾਂ ਮੁੱਦਿਆਂ ਦਾ ਜ਼ਿਕਰ ਕਰਦੇ ਹਾਂ, ਗੁੰਝਲਾਂ ਬਹੁਤ ਹੈ, ਚੁਣੌਤੀਆਂ ਬਹੁਤ ਵੱਡੀਆਂ, ਇੰਨਾ ਸੌਖਾ ਕੰਮ ਨਹੀਂ, ਪਰ ਇਹ ਜ਼ਰੂਰ ਹੈ ਕਿ ਜਥੇਦਾਰ ਗੜਗੱਜ ਲਗਾਤਾਰ ਹੋਕਾ ਦੇ ਰਿਹਾ ਕਿ ਸਾਨੂੰ ਜਿਹੜਾ ਪੰਥਕ ਭਾਈਚਾਰਾ ਪੰਥਕ ਤਰ੍ਹਾਂ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ।
ਜੀ
ਹੁਣ ਭਾਈ ਧਿਆਨ ਸਿੰਘ ਮੰਡ, ਉਹਨਾਂ ਦੀ ਸਿਹਤ ਠੀਕ ਨਹੀਂ, ਪਿਛਲੇ ਦਿਨਾਂ 'ਚ ਲਗਾਤਾਰ ਉਹਨਾਂ ਨਾਲ ਮੁਲਾਕਾਤ ਕਰਨ ਗਏ ਆ। ਇੱਕ ਸਿੰਘ ਸਾਹਿਬਾਨ ਵੱਲੋਂ, ਜਥੇਦਾਰ ਵੱਲੋਂ ਭਾਈ ਮੰਡ ਨਾਲ ਮੁਲਾਕਾਤ ਕਰਨੀ ਆਪਣੇ ਆਪ 'ਚ ਇੱਕ ਹਾਂ ਪੱਖੀ ਸੁਨੇਹਾ, ਕਿਉਂਕਿ ਲਗਾਤਾਰ ਜਿਹੜਾ ਹੈਗਾ ਆਪਾਂ ਭਾਈ ਮੰਡ ਦੀ ਜ਼ਿਕਰ ਕਰੀਏ, ਗੱਲ ਕਰੀਏ, ਤਾਂ ਉਹ ਜਿਹੜੇ ਚੁਣੇ ਹੋਏ ਜਾਂ ਜਿਹੜੇ ਨੁਮਾਇੰਦੇ ਜਥੇਦਾਰ ਸਾਹਿਬਾਨ ਨਿਯੁਕਤ ਕੀਤੇ ਜਾਂਦੇ ਆ, ਉਹਨਾਂ ਦੀ ਵਿਰੋਧਤਾ ਕਰਦੇ ਆ ਰਹੇ ਕਿ ਵਿਧੀ ਵਿਧਾਨ ਮੁਤਾਬਕ ਜਥੇਦਾਰਾਂ ਦੀਆਂ ਨਿਯੁਕਤੀਆਂ ਨਹੀਂ ਕੀਤੀਆਂ ਜਾਂਦੀਆਂ। ਕਿਸੇ ਵੀ ਐਸ ਜੀ ਪੀ ਸੀ ਦੇ ਸਿਸਟਮ ਦੀ ਨਿਯੁਕਤੀ ਗੜਗੱਜ ਦੀ ਹੋਈ ਆ, ਉਹ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ, ਪਰ ਗੜਗੱਜ ਉਹਨਾਂ ਦਾ ਜਾਣਾ ਜਿਹੜਾ, ਗੜਗੱਜ ਸਾਹਿਬ ਦਾ ਜਾਣਾ ਭਾਈ ਮੰਡ ਕੋਲੇ ਆਪਣੇ ਆਪ 'ਚ ਇੱਕ ਚੰਗਾ ਸੁਨੇਹਾ ਹੈ। ਪਿਛਲੇ ਦਿਨਾਂ 'ਚ ਉਹਨਾਂ ਨੇ ਪਟਨਾ ਸਾਹਿਬ ਦੇ ਮਾਮਲੇ 'ਚ ਵੀ ਸਵਾਲ ਉਠਾਏ ਹੈ। ਕੁਝ ਹੋਰ ਜਿਹੜੇ ਕਿ ਪੰਥਕ ਧਿਰਾਂ ਬਾਹਰ ਬੈਠੀਆਂ ਸੀ, ਆਪਾਂ ਜਿਹੜਾ ਸਿੱਖ ਪ੍ਰਚਾਰਕ ਹੈ ਢੱਡਰੀਆਂ ਵਾਲਾ, ਉਹਨਾਂ ਦੀ ਗੱਲ ਕਰੀਏ, ਉਹਨਾਂ ਨੂੰ ਵੀ ਪੰਥਕ ਸਭਾ 'ਚ ਕਲਾਵੇ 'ਚ ਲੈਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਚੰਗਾ ਉਪਰਾਲਾ ਹੈ ਔਰ ਇਹਦੇ 'ਚ ਜਦ ਤੱਕ ਬੁਨਿਆਦੀ ਕੁਝ ਮਤਭੇਦ ਹੈਗੇ ਹੈ akalidal ਦੀ ਲੀਡਰਸ਼ਿਪ ਦੇ ਅੰਦਰ ਪੰਥਕ ਮਾਮਲਿਆਂ 'ਚ, ਉਹਨਾਂ ਨੂੰ ਹੱਲ ਕਰੇ ਬਗੈਰ ਕੇਵਲ ਬਿਆਨਾਂ ਦੇ ਨਾਲ ਪੰਥਕ ਏਕਤਾ ਸੰਭਵ ਨਹੀਂ ਹੈ।
ਜੀ ਜੀ ਹੂੰ
ਅਸੀਂ ਉਮੀਦ ਕਰਦੇ ਹਾਂ ਕਿ ਗੜਗਾ ਸਾਹਿਬ ਜਿਹੜੇ ਬੁਨਿਆਦੀ ਮੁੱਦੇ ਆ ਉਹਨਾਂ ਨੂੰ ਵੀ ਹੱਥ ਪਾਉਣਗੇ। ਜ਼ਮੀਨੀ ਹਕੀਕਤਾਂ ਤੇ ਉਤਰ ਕੇ ਹੀ ਪੰਥਕ ਏਕਤਾ ਆਰੰਭੀ ਜਾ ਸਕਦੀ ਹੈ। ਮੁਲਾਕਾਤਾਂ ਕਰਨੀਆਂ, ਘਰੇ ਜਾ ਕੇ ਕਿਸੇ ਨੂੰ ਮਿਲਣਾ, ਹਾਂ ਪੱਖੀ ਹੁੰਗਾਰਾ, ਪਰ ਮਾਮਲਾ ਇਸ ਤੋਂ ਅੱਗੇ ਜਾਣ ਦੀ ਹੈ, ਅੱਗੇ ਜਾਣ ਦੀ ਲੋੜ ਹੈ। ਜੀ
ਜੀ ਸਿੱਧੂ ਸਾਹਿਬ, ਇਹਨਾਂ ਤਮਾਮ ਖਬਰਾਂ ਉੱਪਰ ਚਰਚਾ ਕਰਨ ਲਈ ਬਹੁਤ ਬਹੁਤ ਸ਼ੁਕਰੀਆ,
ਮਿਹਰਬਾਨੀ।
ਤਾਂ ਬਿਲਕੁਲ ਜੀ, news ਬਿਹਾਈਂਡ news ਦੇ ਵਿੱਚ ਅਸੀਂ ਹਰ ਤਰ੍ਹਾਂ ਦੀਆਂ ਖਬਰਾਂ ਉੱਪਰ ਚਰਚਾ ਕੀਤੀ ਹੈ। ਲੁਧਿਆਣਾ ਵੈਸਟ ਇੱਕ ਅਹਿਮ ਮੁੱਦਾ ਰਿਹਾ ਹੈ ਔਰ ਇਸੇ ਦੇ ਨਾਲ ਈਜ਼ੀ ਰਜਿਸਟਰੀ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ। ਸਿੱਧੂ ਸਾਹਿਬ ਨੇ ਦੱਸਿਆ ਕਿ ਕਿਸ ਤਰ੍ਹਾਂ ਦੀਆਂ ਜੋ ਮੁਸ਼ਕਿਲਾਂ ਨੇ ਉਹ ਹੁਣ ਫਿਲਹਾਲ ਪੇਸ਼ ਆਉਣ ਤੋਂ ਬਚਾਅ ਹੋ ਸਕਦਾ ਹੈ, ਰਜਿਸਟਰੀਆਂ ਦੇ ਮਾਮਲਿਆਂ ਨੂੰ ਲੈ ਕੇ ਬਹੁਤ ਸਰਲਤਾ ਆਵੇਗੀ। ਤਾਂ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੇ ਇਸ ਐਪੀਸੋਡ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਣਾ। ਜਲਦ ਹਾਜ਼ਰ ਹੋਵਾਂਗੇ ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।